ਦੋਸਤੋ, ਆਪਣੇ ਪੇਜ ਤੇ ਆਪਣੇ ਚੈਨਲ ਤੇ ਅੱਜ ਆਪਾਂ ਪਹੁੰਚੇ ਆ ਤਲਵੰਡੀ ਮੰਡੀ ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਕੋਲ ਕਾਫੀ ਟਰੈਕਟਰ ਨੇ। ਕੀ ਹਾਲ ਆ ਬਾਈ?
ਵਧੀਆ ਬਾਈ ਰਮੀ, ਹੋ ਠੀਕ ਹੋ ਬਾਈ?
ਵਧੀਆ ਵਧੀਆ ਬਾਈ ਜੀ। ਬਾਈ, ਪਹਿਲਾਂ ਤਾਂ ਆਪਣਾ ਐਡਰੈਸ ਪੂਰਾ ਬੋਲ ਦਿਓ ਜੀ।
ਪਿੰਡ ਬਾਈ ਰਾਪਰ ਹੈ, ਨਾਮ ਮੇਰਾ ਦੀਪ ਹੈ।
ਠੀਕ ਹੈ,
ਤਲਵੰਡੀ ਤੋਂ ਮਾਨਸਾ ਰੋਡ ਤੇ ਪੈਂਦਾ ਹੈ।
ਤਲਵੰਡੀ ਤੋਂ ਮਾਨਸਾ ਰੋਡ ਤੇ ਬਾਈ ਦਾ ਪਿੰਡ ਆ। ਬਾਈ ਦਾ ਮੋਬਾਈਲ ਨੰਬਰ ਪਿੱਛੋਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਕਿਹੜੇ ਕਿਹੜੇ ਟਰੈਕਟਰ ਆ ਬਾਈ ਜੀ?
ਟਰੈਕਟਰ ਹੈਗਾ ਬਾਈ ਆਪਣੇ ਕੋਈ 6-7 ਟਰੈਕਟਰ ਹੈ।
ਦਿਓ ਜੀ ਜਾਣਕਾਰੀ ਇਹਦੇ ਬਾਰੇ ਦਿਓ।
ਇਹ ਫਾਰਮ ਟਰੈਕ ਆ ਬਾਈ 45 ਦਾ, 98 ਮਾਡਲ।
45 98 ਮਾਡਲ ਹੈ ਜੀ,
ਠੀਕ ਹੈ, ਪੰਜਾਬ ਨੰਬਰ ਹੈ ਮੋਗੇ ਦਾ।
ਪੰਜਾਬ ਨੰਬਰ ਹੈ।
ਰੰਗ ਦਾ ਸਾਰਾ ਓਰੀਜਨਲ ਹੈ। ਟਾਇਰ ਪਿਛਲੇ 45 ਪੈਸੇ ਆ, ਮੂਹਰਲੇ 40 ਕੁ ਪੈਸੇ ਹੈ। ਇੰਜਨ ਗੇਅਰ ਦਾ ਪੂਰਾ ਫੁੱਲ ਵਧੀਆ ਹੈ। ਠੀਕ ਹੈ, ਬੰਦਾ ਬਾਹ ਕੇ ਤਸੱਲੀ ਕਰਕੇ ਲੈ।
ਇੰਜਨ ਗੇਅਰ ਦਾ ਪੂਰਾ ਫੁੱਲ ਵਧ ਗਿਆ ਦੋਸਤੋ। ਪੰਜਾਬ ਨੰਬਰ ਹੈ। ਵਾਹ ਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਜੇ। ਟਰੈਕਟਰ ਬਾਡੀ ਦਾ ਮਾਡਲ ਦੇ ਹਿਸਾਬ ਨਾਲ ਰੰਗ ਰੂਪ ਠੀਕ ਹੈ, ਟਾਇਰ ਵਧੀਆ, ਮਤਲਬ ਫਿਲਹਾਲ ਚੱਲਣ ਦੀ ਕੰਡੀਸ਼ਨ 'ਚ ਪੂਰੀ ਵਧੀਆ। ਜਾ ਕੇ ਫਾਰਮਰ ਨੂੰ ਚਲਾਈ ਚਲੂਈ ਦਾ ਵਧੀਆ, ਇੰਜਨ ਗੇਅਰ ਦਾ ਓਕੇ ਆ, ਭਾਵੇਂ ਦੀ ਵਾਹ ਕੇ ਤਸੱਲੀ ਕਰਕੇ ਲੈ ਜੇ।
ਹਾਂ, ਪੂਰਾ ਵਧੀਆ ਚਲਾਈ ਦਾ।
ਤੇ ਬਾਈ ਕੀ ਰੇਟ ਹੈ ਜੀ?
ਰੇਟ ਇਹਦਾ ਹੈਗਾ 1,30,000 ਰੁਪਈਆ।
ਦੇਣਾ ਕਿੰਨੇ ਦਾ ਬਾਈ?
1,15,000 ਟਰੈਕਟਰ ਦੇ ਦਾਂਗੇ।
1,15,000 ਰੁਪਏ ਦੇ ਦਾਂਗੇ। ਬਾਕੀ ਕੋਈ ਗੱਲ ਨਹੀਂ, ਆਪਾਂ ਬਾਈ ਤੋਂ ਹੋਰ ਵੀ ਮਾਣ ਤਾਣ ਕਰਾ ਲਾਂਗੇ। ਅੱਗੇ ਦਿਓ ਜੀ ਆਹ ਕਿਹੜਾ ਮਾਡਲ ਹੈ?
ਅੱਗੇ ਆ ਗਿਆ ਬਾਈ ਆਇਸ਼ਰ, 2000 ਮਾਡਲ ਹੈ, ਹਰਿਆਣਾ ਨੰਬਰ ਹੈ ਜੀ।
2000 ਮਾਡਲ ਹੈ।
ਮਗਰਲੇ ਟਾਇਰ ਇਹਦੇ ਹੈਗੇ ਅੱਧੇ, ਮੂਹਰਲੇ ਹੈਗੇ 30 ਕੁ ਪੈਸੇ। ਇੰਜਨ ਗੇਅਰ ਤੇ ਇਹ ਵੀ ਪੂਰਾ ਵਧੀਆ ਹੈ।
ਰੰਗ ਰੂਪ ਦਾ ਪੂਰਾ ਸਾਫ਼ ਟਰੈਕਟਰ ਆ ਬਾਈ ਜੀ ਇਹ, ਪੂਰਾ ਸਾਫ਼ ਆ।
ਬਾਡੀ ਬੂਡੀ ਦਾ ਪੂਰਾ ਸਾਫ ਟਰੈਕਟਰ ਹੈ।
ਨੰਬਰ ਹਰਿਆਣਾ, ਬਾਕੀ ਮਗਰਾੜ ਮਗਰੂੜ ਪੂਰੇ ਸਾਫ਼ ਨੇ। ਠੀਕ ਹੈ, ਬਹੁਤ ਵਧੀਆ ਮਗਰਾੜਾ ਟਰੈਕਟਰ ਦੇ ਹਿਸਾਬ ਨਾਲ। ਪਿਛਲੇ ਟਾਇਰ ਅੱਧੇ ਨੇ, ਮੂਹਰਲੇ 30 ਪੈਸੇ ਟਾਇਰ ਨੇ। ਬਾਈ ਕੀ ਰੇਟ ਹੈ ਜੀ ਇਹਦਾ?
ਰੇਟ ਇਹਦਾ ਹੈ 1,25,000 ਰੁਪਈਆ।
1,25,000 ਰੁਪਏ। ਦੇਣਾ ਕਿੰਨੇ ਦਾ ਬਾਈ?
1,10,000 ਦਾ ਟਰੈਕਟਰ ਦੇ ਦਾਂਗੇ।
1,10,000 ਰੁਪਏ ਦਾ। ਅੱਗੇ ਹੈਗਾ ਬਾਈ 96 ਮਾਡਲ ਮਹਿੰਦਰਾ 265। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਬਾਈ ਜੀ ਟਾਇਰਾਂ ਦੀ ਗੱਲ ਕਰੀਏ ਤਾਂ ਕਿੰਨੇ ਟਾਇਰ ਨੇ ਇਹਦੇ?
ਟਾਇਰ ਹੈਗੇ ਆ ਬਾਈ ਇਹਦੇ 50%।
ਤੇ ਨੰਬਰ ਇਹ ਹਰਿਆਣਾ ਜੀ, ਨੰਬਰ ਇਹ ਵੀ ਹਰਿਆਣਾ।
ਹਾਂ, ਨੰਬਰ ਇਹ ਵੀ ਹਰਿਆਣਾ ਹੈ।
ਦੋ ਰੰਗ ਸਾਰਾ ਰੀਜਨਲ ਹੈ, ਜਿਵੇਂ ਰੀਜਨਲ ਥੋੜਾ ਉੱਤੋਂ ਫਿੱਕਾ ਨਿਕਲਿਆ ਹੁੰਦਾ ਉਵੇਂ ਟਰੈਕਟਰ ਹੈ।
ਰੰਗ ਸਾਰਾ ਓਰੀਜਨਲ ਹੈ।
ਬਾਕੀ ਟਾਇਰ MRF ਦੇ ਪਿਛਲੇ, ਮੂਹਰਲੇ ਸੀਐਟ ਦੇ ਆ ਬਾਈ।
ਵੇਟ ਬੂਟ ਸਾਰੇ ਨਾਲ ਹੈ ਟਰੈਕਟਰ ਦੇ।
ਵੇਟ ਬੂਟ ਟਰੈਕਟਰ ਦੇ ਆ ਜਿਹੜੇ ਜਾਲੀ ਜਿਹਦੇ ਕੰਪਨੀ ਚੋਂ ਵੇਟ ਲੱਗੇ ਹੁੰਦੇ ਆ ਉਹ ਨਾਲ ਹੈ। ਤੇ ਕਿੰਨੇ ਦਾ ਬਾਈ ਇਹ ਆਪਾਂ ਦੇ ਦਿਆਂਗੇ?
ਇਹ ਨਾ ਹਾਂ ਨਾ ਦੇ ਦਾਂਗੇ ਆਪਾਂ 1,35,000 ਰੁਪਏ ਦਾ।
ਹਾਂ ਨਾ 1,35,000 ਦਾ। ਅੱਗੇ ਬਈ ਆ ਸੋਨਾਲੀਕਾ 35 ਵਾਲਾ, ਠੀਕ ਹੈ, 15 ਮਾਡਲ ਹੈ, ਡਬਲ ਕਲੱਚ ਹੈ, ਕੰਡੀਸ਼ਨ ਦਾ ਪੂਰਾ ਚੰਗਾ। ਪਿਛਲੇ ਟਾਇਰ ਨਵੇਂ ਹੈ, ਮੂਹਰਲੇ ਵੀ ਨਵੇਂ ਹੈ ਤੇ ਵੇਟ ਬੂਟ ਲੱਗਿਆ ਜਿਹੜਾ ਨਾਲ ਕੰਪਨੀ ਦਾ, ਸਾਰਾ ਕੰਪਲੀਟ ਟਰੈਕਟਰ ਹੈ ਬਈ।
ਚੌਂਕੜੇ ਹੀ ਨਵਾਂ ਹੈ, ਪਾਵਰ ਸਟੀਅਰਿੰਗ ਹੈ।
ਇਹ ਦਿਓ ਜਾਣਕਾਰੀ ਇਹਦੇ ਬਾਰੇ।
ਇਹ ਬਾਈ ਮੁੱਲ ਇਹਦਾ 3,25,000 ਰੁਪਏ, 3,10,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ, 3,10,000 ਦਾ ਟਰੈਕਟਰ ਦੇ ਦਾਂਗੇ।
ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ।
ਇਹ ਟੌਪ ਮਾਡਲ ਆ ਬਾਈ, ਡਿਸਟ੍ਰੀਬਿਊਟਰ ਵੀ ਲੱਗਿਆ, ਪਾਵਰ ਵੀ ਹੈ ਤੇ ਲੋਕਲ ਇਹ ਬਠਿੰਡਾ ਨੰਬਰ ਹੈ, ਨੰਬਰ ਵੀ ਇਹ ਬਠਿੰਡਾ ਹੈ। ਸਾਰਾ ਡਿਸਟ੍ਰੀਬਿਊਟਰ ਇਹਦੇ ਲੱਗਿਆ, ਪਾਵਰ ਸਟੀਅਰਿੰਗ ਤੇ ਡਬਲ ਕਲੱਚ ਹੈ, ਇਹ ਕੰਪਨੀ ਮੇਡ ਹੀ ਹੈ। ਅੱਗੇ ਬਾਈ ਜੀ, ਇਹ 2009 ਮਾਡਲ ਹੈ, ਇਹਦੇ ਬਾਰੇ ਦੱਸੋ ਜੀ।
ਇਹ ਬਾਈ 9 ਮਾਡਲ 744 ਹੈ, ਪਿਛਲੇ ਟਾਇਰ ਇਹਦੇ 80 ਪੈਸੇ ਹੈ, ਮੂਹਰਲੇ ਨਵੇਂ ਹੈ।
ਮੂਹਰਲੇ।
ਪੰਜਾਬ ਨੰਬਰ ਹੈ, ਡਬਲ ਕਲੱਚ ਹੈ।
ਡਬਲ ਕਲੱਚ ਹੈ। ਇਹ 6 ਚੀਰੀ ਚ ਹੈ ਕਿ 21 ਚੀਰੀ ਚ?
6 ਚੀਰੀ ਓਰੀਜਨਲ।
6 ਚੀਰੀ ਓਰੀਜਨਲ ਆ ਬਾਈ ਜੀ।
ਸਾਰਾ ਓਰੀਜਨਲ ਵਾਲਾ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ ਹੈ, ਤੁਸੀਂ ਕੰਡੀਸ਼ਨ ਚੈੱਕ ਕਰ ਲਓ।
ਤਸੱਲੀ ਕਰਕੇ ਲਿਆ।
ਸਟਿੱਕਰ ਨਵੇਂ ਲਾਉਣੇ ਮਾੜਾ ਐਂ ਦੱਸ ਦੇ, ਫਿਰ ਆਪਾਂ ਵਿੱਚ।
ਉਹ ਕੋਈ ਨਹੀਂ, ਉਹ ਪਾ ਦਿਆਂਗੇ। ਤੇ ਟਾਇਰ ਟੂਰ ਆ ਜਿਹੜੇ MRF ਦੇ ਆ।
ਇਹ ਬੰਦਾ ਪੁੱਠਾ ਕਰ ਕਰ ਬਾਹਲੇ।
6 ਬਾਈ, ਓਰੀਜਨਲ 6 ਹੈ।
ਓਰੀਜਨਲ 6 ਆ, 2009 ਮਾਡਲ ਆ ਬਾਈ।
ਹਾਂ, 2,90,000 ਰੁਪਏ ਡਿਮਾਂਡ ਹੈ।
2,90,000 ਰੁਪਈਆ।
ਟਰੈਕਟਰ ਤਾਂ ਬਹੁਤ ਚੰਗਾ।
ਟਰੈਕਟਰ ਚੰਗਾ ਹੈ, ਬਾਕੀ ਓਰੀਜਨਲ ਟਰੈਕਟਰ ਹੈ ਸਾਰਾ।
ਨਵੀਂ ਹੈ।
ਬੈਟਰੀ ਨਵੀਂ। ਆਹਾ ਬਾਈ ਜੀ।
ਇਹ ਸੋਨਾਲੀਕਾ ਬਾਈ 45 ਦਾ, ਪੰਜਾਬ ਨੰਬਰ ਹੈ, ਠੀਕ ਹੈ, 2003 ਮਾਡਲ ਹੈ, ਪਿਛਲੇ ਟਾਇਰ MRF ਦੇ ਨਵੇਂ ਆ, ਮੂਹਰਲੇ 80-85 ਪੈਸੇ ਆ।
ਬੈਟਰੀ ਟਾਪਾ ਨਾਲ ਮਿਲੂਗਾ ਜੀ ਉਹ ਥੱਲੇ ਵਾਲੇ। ਅੱਛਾ, ਕਿ ਲਾਈਵ ਚੱਲੀ ਜਾਂਦਾ?
ਰੰਗ ਰੂਪ ਦਾ ਸਾਰਾ ਓਰੀਜਨਲ ਹੈ, ਬਾਡੀ ਬੂਡੀ ਲੈਣ ਦਾ।
ਟਰੈਕਟਰ ਬਹੁਤ ਸਾਫ਼ ਆ ਵੈਸੇ, ਮਾਡਲ ਦੇ ਹਿਸਾਬ ਨਾਲ ਤੁਸੀਂ ਬਾਡੀ ਚੈੱਕ ਕਰੋ।
ਕਿੱਟ ਫੜਾ।
ਬਹੁਤ ਜ਼ਿਆਦਾ ਨਵਾਂ ਟਰੈਕਟਰ ਹੈ, ਸ਼ੋਅ ਸ਼ੂ ਦਾ ਸਾਰਾ ਓਰੀਜਨਲ ਹੈ।
ਯੂਟਿਊਬਰ ਖੜੇ ਬਾਈ। ਤਾਂ ਵਿੱਚ ਨਹੀਂ ਆਈ ਥੋੜੇ ਵੇਖ।
2003 ਮਾਡਲ ਆ ਬਾਈ ਜੀ, ਬਾਡੀ ਬੂਡੀ ਦਾ ਬਹੁਤ ਸਾਫ਼ ਟਰੈਕਟਰ ਹੈ ਇਹ। ਤੇ ਟਾਇਰ ਪਿਛਲੇ ਨਵੇਂ ਆ, ਮੂਹਰਲੇ ਵੀ ਬਸ ਨਵੇਂ ਵਰਗੇ ਹੀ ਆ, MRF ਦੇ ਟਾਇਰ ਹੈ ਜੀ।
ਪਿੱਛਾ ਵਿਖਾ ਦੇ।
ਕੋਲੇ ਆ, ਕੋਲੇ ਆ।
ਡਬਲ ਕਲੱਚ ਆ ਬਾਈ ਜੀ, ਇਹਦਾ ਰੇਟ ਹੈਗਾ 2,15,000।
2 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
2 ਲੱਖ ਦਾ ਬਾਈ ਕਹਿੰਦਾ ਟਰੈਕਟਰ। ਇਹਦੇ ਬਾਰੇ ਦਿਓ ਬਾਈ 60 ਬਾਰੇ।
ਇਹ 98 ਮਾਡਲ ਹੈ ਬਾਈ, ਪੰਜਾਬ ਨੰਬਰ ਹੈ।
ਪੰਜਾਬ ਡਬਲ ਕਲੱਚ ਹੈ।
ਡਬਲ ਕਲੱਚ ਹੈ। ਮੂਹਰਲੇ ਟਾਇਰ ਨਵੇਂ ਆ, ਮਗਰਲੇ 50% ਹੈ।
ਮਗਰਲੇ 50% ਹੈ।
ਠੀਕ ਹੈ, ਡਬਲ ਕਲੱਚ ਕਰਕੇ ਇੰਜਨ ਗੇਅਰ ਦਾ ਸਾਰਾ ਪੂਰਾ ਫੁੱਲ ਓਕੇ ਟਰੈਕਟਰ ਹੈ।
ਠੀਕ।
ਡਿਮਾਂਡ ਹੈਗੀ 1,70,000 ਰੁਪਿਆ, 1,55,000 ਦਾ ਟਰੈਕਟਰ ਦੇ ਦਾਂਗੇ।
ਬਾਈ ਕਹਿੰਦਾ 1,55,000 ਦਾ ਟਰੈਕਟਰ ਦੇ ਦਾਂਗੇ। ਟਰੈਕਟਰ ਵੇਖ ਲਓ ਦੋਸਤੋ, ਰੇਟ ਬਹੁਤ ਘੱਟ ਹੈ, 1.55 ਦਾ, 98 ਮਾਡਲ 60, ਪੰਜਾਬ ਨੰਬਰ ਟਰੈਕਟਰ ਮਿਲਦਾ। ਬਾਈ, ਆਪਣੇ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਇੱਕ ਦੋ ਬਾਈ ਘਰੇ ਖੜੇ, ਆਕਾਸ਼ ਆਇਆ ਖੜਾ, ਇੱਕ DI ਖੜਾ।
ਇੱਕ ਬਾਈ ਜੀ, ਤੁਸੀਂ ਆਪਦਾ ਮੋਬਾਈਲ ਨੰਬਰ ਬੋਲੋ।
97815 31564।
ਇੱਕ ਵਾਰੀ ਫੇਰ ਤੋਂ ਬੋਲੋ।
97815 31564।
ਇੱਕ ਵਾਰੀ ਬਾਈ ਹੁਣੇ ਫੇਰ ਬੋਲ ਦਿਓ ਕਈ ਵਾਰੀ।
97815 31564।
31564। ਬਾਈ ਕੋਲੇ ਆ ਟਰੈਕਟਰ ਹੈ, ਠੀਕ ਹੈ। ਅੱਜ ਅਸੀਂ ਹੈਗੇ ਹਾਂ ਤਲਵੰਡੀ ਮੰਡੀ ਤੇ, ਤੇ ਬਹੁਤ ਵਧੀਆ ਤੇ ਜਾਇਜ਼ ਰੇਟ ਦੇ ਟਰੈਕਟਰ ਹੈ। 44 ਟਰੈਕਟਰ ਬਹੁਤ ਸੁੰਦਰ ਕੰਡੀਸ਼ਨ ਦਾ, 745 ਮਾਡਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ ਟਾਇਰਾਂ ਟੂਰਾਂ ਦਾ। ਤੇ ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹਨਾਂ ਟਰੈਕਟਰਾਂ 'ਚੋਂ ਕੋਈ ਲੋੜ ਹੋਵੇ ਤਾਂ ਬਾਈ ਦਾ ਨੰਬਰ ਬੋਲ ਤਾ, ਉਹਨਾਂ ਸੰਪਰਕ ਕਰ ਸਕਦਾ। ਧੰਨਵਾਦ।